ਯਾਰ, ਛੋੜ ਦੇ ਇਹਨੂੰ।
ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਕਰਨ ਜਾ ਰਹੇ ਆ। ਐਡਾ ਤੂਫਾਨ ਜਿੱਥੇ ਗੁੰਡੇ ਬਦਮਾਸ਼ ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਨਹੀਂ ਹੈ। ਮੇਰੇ ਲੋਕ ਦੋ ਸੌ ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ, ਉਹ ਕਰੋੜਾਂ ਅਰਬਾਂ ਰੁਪਏ ਹੈ। ਅੱਜ ਬੜਾ ਮਨ ਦੁਖੀ ਹੈ ਕਿ ਜਿਸ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ, ਸਾਰੇ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ।
ਆ ਕਰਿਓ।
ਕੱਲ ਕਿੰਨੇ ਬੰਦੇ ਫੜਾਏ ਆ, ਕਿੰਨਾ ਰਾਸ਼ਨ ਫੜਾਇਆ, ਸਾਰਿਆਂ ਨੂੰ ਪੁਲਿਸ ਨੇ ਛੱਡ ਦਿੱਤਾ, ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ। ਪੰਜ ਹਜ਼ਾਰ ਪੈਕਟ ਕੱਲ ਰਾਸ਼ਨ ਦਾ ਫੜਿਆ, ਪੱਚੀ ਸੌ ਕੱਲ ਸੂਟ ਫੜਿਆ, ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ, ਉਹ ਕਿਸ ਮੂੰਹ ਨਾਲ ਵੋਟ ਮੰਗ ਰਹੇ ਆ? ਸ਼ਰਮ ਚਾਹੀਦੀ ਹੈ। ਮੈਂ ਇਹੀ ਕਹਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ, ਮੇਰੇ ਕੋਲ ਸ਼ਰਾਬ ਵੀ ਨਹੀਂ ਸੀ, ਮੇਰੇ ਕੋਲ ਸੂਟ ਵੀ ਨਹੀਂ ਸੀ, ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਦੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ। ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾਂਡੋਲ 'ਚ ਕਿਤੇ ਬੈਕਫੁੱਟ ਤੇ ਚਲਾ ਜਾਂਦਾ, ਕਿਉਂਕਿ ਮੈਨੂੰ ਡਰ ਬਹੁਤ ਹੈ। ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ। ਮੇਰੇ ਫੋਨ ਦਈਓ ਫੋਨ।
ਚਲੋ ਚਲੋ, ਕੰਟੀਨਿਊ ਭਾਜੀ।
ਇਹ ਦੇਖੋ ਕਿੱਦਾਂ ਦੇ ਹਾਲਾਤ ਬਣੇ ਆ।
ਥੱਲੇ ਥੱਲੇ ਫੋਨ।
ਮਾਈਕ ਡਾਊਨ ਕਰ ਲਓ, ਫੇਸ ਤੇ ਨਾ ਲਿਆਓ ਯਾਰ।
ਇਹ ਇਹ ਜਿਹੜਾ
ਕਿਉਂ ਹੱਥ ਪਿੱਛੇ ਕਰ ਮੇਰਾ?
ਯਾਰ, ਮਾਈਕ ਡਾਊਨ ਰੱਖੋ ਨਾ।
ਫੈਸਲਾ ਹੈ, ਇਹ ਜਨਤਾ ਕਰੇਗੀ। ਮੈਨੂੰ ਪੰਦਰਾਂ ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾਂ ਤੋਂ ਬਾਅਦ ਚੱਕ ਕੇ ਲੈ ਜਾਵਾਂਗੇ, ਚੱਕ ਕੇ।
ਆਡੀਓ ਹੈ ਜੀ?
ਆਡੀਓ ਵੀ ਹੈ ਮੇਰੇ ਕੋਲ।
ਆਡੀਓ ਚਲਾ ਦਿਓ।
ਸੁਣਾ ਦਿਓ, ਸੁਣਾ ਦਿਓ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੈ ਜਾ। ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ। ਪੰਦਰਾਂ ਮਿੰਟ ਪਹਿਲੇ ਫੋਨ ਆਇਆ, ਪਤਾ ਨਹੀਂ ਕੌਣ ਹੈ, ਕਹਿੰਦਾ ਤੈਨੂੰ ਜ਼ਮੀਨ ਤੇ ਬਿਠਾਵਾਂਗੇ ਤੈਨੂੰ, ਗਾਲਾਂ ਕੱਢ ਰਿਹਾ।
ਮਾਈਕ ਡਾਊਨ ਕਰ।
ਮੈਂ ਕਿਸ ਮੋੜ ਤੇ ਜੀਵਾਂ? ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਇਹ ਜਿਹੜੀ ਕਾਲ ਹੈ, ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਆਈ ਹੈ।
ਨੰਬਰ ਕੀ ਹੈ ਜੀ?
ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਕਾਲ ਰਿਕਾਰਡਿੰਗ ਦੀ ਤੁਸੀਂ ਚਰਚਾ ਕੀਤੀ ਸੀ, ਉਹਦੇ ਨਾਲ ਰਿਲੇਟਡ ਤਾਂ ਨਹੀਂ ਇਹ?
ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ, ਇਹ ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ।
ਦੁਬਾਰਾ ਬੋਲੋ ਜੀ। ਸ਼ੀਤਲ, ਇਹ ਫੋਨ ਕਿਦੋਂ ਆਇਆ? ਫੋਨ ਕਿਦੋਂ ਆਇਆ?
ਇਹ ਅੱਠ ਵੱਜ ਕੇ ਪੰਜ, ਗਿਆਰਾਂ ਵੱਜ ਕੇ ਪੰਜ ਮਿੰਟ ਤੇ ਹੁਣੇ ਪੰਦਰਾਂ ਮਿੰਟ ਪਹਿਲੇ।
ਅੱਜ ਅੱਜ ਹੀ ਆਇਆ ਵਾ?
ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ, ਉਹਨਾਂ ਨਾਲ ਰਿਲੇਟਡ ਤਾਂ ਨਹੀਂ ਲੱਗਦੀ?
ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ।
ਉਹ ਯਾਰ, ਸਾਈਡ ਹੋ।
ਹੂੰ
ਅੱਜ ਲੋਕਤੰਤਰ ਦਾ ਮਤਦਾਨ ਦਾ ਦਿਨ ਹੈ।
ਹੂੰ
ਸ਼ੀਤਲ, ਸ਼ੀਤਲ, ਇਲੈਕਸ਼ਨ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਹੈ ਇਸ ਵਕਤ?
ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ।
ਹਾਂ ਹਾਂ।
ਮੈਂ ਤੁਹਾਡੇ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ। ਸ਼ਾਇਦ ਮੇਰਾ ਪਰਿਵਾਰ ਮੇਰਾ ਮੇਰਾ ਪਰਿਵਾਰ, ਮੇਰੇ ਹਾਲਾਤ ਬੜੇ ਬੁਰੇ ਆ।
ਹੁਣੀ ਪਾੜੀ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰਾ ਪਰਿਵਾਰ ਸੀ, ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ। ਤੁਸੀਂ ਲੋਕ ਕਿ ਮੇਰੇ ਹਾਲਾਤ ਲੱਗਦਾ ਕਿ ਇਹ ਲੋਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਜਿਹੜਾ- ਇਹ ਤੁਹਾਡੇ ਕੀ ਕੌਣ ਕਿੱਥੇ ਗਏ ਲੋਕ? ਮੈਨੂੰ ਪੰਦਰਾਂ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ, ਕਰ ਦਿਆਂਗੇ। ਕਿੱਥੇ ਕਿੱਥੇ ਸਰਕਾਰ? ਕੋਈ ਸੁਣਦਾ? ਰਾਤ ਦੇ ਬੰਦੇ ਫੜਾਏ ਕਿੱਥੇ ਹੋ? ਪੰਜ ਹਜ਼ਾਰ ਫੜਾਏ ਕਿੱਥੇ ਆ? ਮੈਂ ਆਪਣੇ ਬੇਨਤੀ ਕਰਦਾ, ਲੜਾਈ ਤੁਸੀਂ ਲੜਨੀ ਹੈ ਤੁਹਾਡੇ ਕਰਕੇ। ਮੇਰੇ ਕੋਲ ਸਿਰਫ ਤੇ ਸਿਰਫ ਮੇਰਾ ਮੇਰਾ ਪਰਿਵਾਰ ਹੈ।
ਸ਼ੀਤਲ, ਇਹ ਗੱਲ ਸਮਝਦੇ ਹੋ ਕਿ
ਤੁਸੀਂ ਹੁਣੇ
ਮੇਰਾ
ਸ਼ੀਤਲ ਵਰਸਸ ਸਰਕਾਰ ਇਸ ਵੇਲੇ ਹੋਇਆ ਹੋਏਗਾ?
ਬਿਲਕੁਲ ਕਲੀਅਰ ਹੈ, ਕਲੀਅਰ ਕਲੀਅਰ। ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ। ਅੱਜ ਹਾਲਾਤ ਮੈਂ ਜ਼ਿੰਦਗੀ 'ਚ ਇੰਨੀ ਗੰਦੀ ਕਦੀ ਨਹੀਂ ਦੇਖੀ ਸੀ, ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ। ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ। ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਐਕਸ ਐਮਐਲਏ ਆ ਮੈਂ, ਮੇਰੀ ਵੀ ਕੋਈ ਵੈਲਿਊ ਹੈ, ਮੈਂ ਵੀ ਆਪਣੇ ਲੋਕਾਂ ਨੂੰ ਜਵਾਬਦੇਹੀ ਹੈ। ਪੌਣੇ ਦੋ ਲੱਖ ਵੋਟਰ ਹੈ, ਸਾਢੇ ਪੰਜ ਲੱਖ।